ਹੈਲੋ ਜੀ, ਸਤਿ ਸ਼੍ਰੀ ਅਕਾਲ। ਸ਼੍ਰੀ ਅਕਾਲ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਆ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵਧੀਆ। ਤੇ ਲਓ ਜੀ, ਅੱਜ ਹੈਗੀ ਆ ਮੱਸਿਆ ਤੇ ਹੈਗੀ ਆ 23 ਅਗਸਤ ਤੇ ਆਪਾਂ ਜਾਂਦੇ ਪਏ ਆ ਸ਼੍ਰੀ ਦਰਬਾਰ ਸਾਹਿਬ ਤਰਨਤਾਰਨ। ਖਿਲਚੀਆਂ ਲੰਘ ਆਏ ਆ ਆਪਾਂ, ਖਿਲਚੀਆਂ ਤੋਂ ਕਾਫੀ ਆਪਾਂ ਅੱਗੇ ਆ ਗਏ ਆ। ਤੇ ਆਪਾਂ ਇੱਧਰ ਦੇਖੋ।
Hello guys.
Hello guys. Laddo, Meet.
Hello guys.
ਬਾਕੀ ਬਸ ਕੰਮ ਧੰਦੇ 'ਚ ਇਸ ਤਰ੍ਹਾਂ ਹੀ ਲੇਟ ਹੀ ਹੋ ਗਏ, ਮਤਲਬ 5 ਵੱਜ ਗਏ ਸਾਨੂੰ ਘਰੇ, ਕਾਫੀ ਲੇਟ ਹੋ ਗਏ। ਚਲੋ ਕੋਈ ਗੱਲ ਨਹੀਂ, ਆਪਾਂ ਖਿਲਚੀਆਂ ਲੰਘ ਗਏ ਆ ਤੇ ਆਪਾਂ ਇਸ਼ਨਾਨ ਕਰਕੇ ਤੇ ਮੁੜ ਕੇ ਆਪਾਂ ਚੱਲ ਜਾਣਾ ਵਾ ਪਿੰਡ ਮੰਮੀ ਹੋਣਾਂ ਕੋਲ, ਘਰੇ ਚੱਲ ਜਾਂਗੇ ਤੇ ਕੱਲ ਨੂੰ ਵਾਪਸ ਆ, ਕੱਲ ਨੂੰ ਸੰਡੇ ਆ, ਬੱਚਿਆਂ ਨੂੰ ਨਾਲੇ ਛੁੱਟੀ ਆ, ਫਿਰ ਆਪਾਂ ਕੱਲ ਨੂੰ ਵਾਪਸ ਆ ਜਾਂਗੇ। ਤੇ ਦਿਨੇ ਨਾ ਮਤਲਬ ਕਾਫੀ ਹਵਾ ਹੁਵਾ ਵਗਦੀ ਰਹੀ, ਗੁਰਫਤਿਹ ਨੂੰ ਖਾਂਸੀ ਕਿੰਨੀ ਆਉਣ ਡਈ। ਚੰਗਾ ਹੀ ਹੋਇਆ ਦਵਾਈ ਲੈ ਆਂਦੀ ਆਪਾਂ ਨਾ। ਅਜੇ ਕੱਲ ਇਹਨਾਂ ਦੀ ਮੈਡੀਸਨ ਲੈ ਕੇ, ਕਾਫੀ ਦਿਨ ਤੋਂ ਨਾ ਬੱਚੇ ਦੋਵੇਂ ਬਹੁਤ ਬਿਮਾਰ ਪਏ ਆ, ਪਿਛਲੇ ਮੰਡੇ ਤੋਂ ਹੀ ਬਸ ਇਸ ਤਰ੍ਹਾਂ ਹੀ ਕਦੀ ਲੱਥ ਜਾਂਦਾ ਬੁਖਾਰ, ਕਦੀ ਚੜ ਜਾਂਦਾ। ਤੇ ਬਸ ਕੱਲ ਆਪਾਂ ਬਿਆਸ ਵੀ ਗਏ, ਦੋਵਾਂ ਬੱਚਿਆਂ ਨੂੰ ਫੜਿਆ, ਮੈਡੀਸਨ ਲੈ ਕੇ ਆਏ। ਪਹਿਲਾਂ ਆਪਾਂ ਰਈਓ ਤੋਂ ਦਵਾਉਂਦੇ ਰਹੇ, ਅਰਮਾਨ ਹੀ ਨਹੀਂ ਆਉਣ ਡਿਆ। ਹੁਣ ਆਪਾਂ, ਹਾਂਜੀ ਬੇਟਾ। ਬਸ ਕਰਾਂ ਮੈਂ, ਤੂੰ ਪਾੜ ਲਓ ਨਾ। ਤੇ ਚਲੋ ਜੀ, ਠੀਕ ਵਾ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ। ਜੀ ਆਪਾਂ ਤਰਨ ਤਾਰਨ ਚ ਐਂਟਰ ਹੋ ਗਏ ਆ, ਜੰਡਿਆਲਾ ਬਾਈਪਾਸ ਤੋਂ ਕ੍ਰਾਸ ਕਰਕੇ ਤੇ ਆਪਾਂ ਤਰਨ ਤਾਰਨ ਨੂੰ ਜਾਂਦੇ ਪਏ ਆ।
ਹੈਲੋ ਗਾਇਸ, ਅਸੀਂ ਰਾਤ ਨੂੰ ਨਵੀਂ ਮੈਨੇ ਅਸੀਂ ਮੱਸਿਆ ਅਸੀਂ
ਹੌਲੀ ਚੱਜ ਨਾਲ ਬੋਲ, ਹੈਲੋ ਚੱਜ ਨਾਲ ਸ਼ੁਰੂ ਕਰ, ਹੈਲੋ ਗਾਇਸ ਕਰਕੇ ਸਾਰਾ ਕੁਝ ਕਰਕੇ।
ਗਾਇਸ, ਮਾਨ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਸਵੇਰ ਦਾ ਪੈਣ ਡਿਆ ਮੀਂਹ, ਅਸੀਂ ਗਏ ਨਾਨੀ ਪਿੰਡ। ਕੱਲ ਸੀ ਮੱਸਿਆ ਤੇ ਅਸੀਂ ਉਧਰੋਂ ਹੀ ਇੱਧਰ ਆ ਗਏ ਆ। ਤੇ ਵੇਖੋ, ਸਵੇਰ ਦਾ ਗਾਇਸ ਮੀਂਹ ਪੈਣ ਡਿਆ ਵਾ। ਅੱਜ ਨਾਲੇ ਹੈਗਾ ਵਾ ਐਤਵਾਰ। ਮੰਮਾ ਨੇ ਕੱਟਣਾ ਸੀ ਚੁਪਹਿਰਾ, ਮੰਮਾ ਨੇ ਫਿਰ ਘਰੇ ਕੱਟ ਲਿਆ। ਜਪਜੀ ਸਾਹਿਬ ਕਰ ਲਿਆ, ਸੁਖਮਨੀ ਸਾਹਿਬ ਕਰਨਾ ਵਾ। ਤੇ ਹਜੇ ਉਹਨਾਂ ਦੀ ਹੋਈ ਆ ਬ੍ਰੇਕ, ਜਿੱਥੇ ਜਾਂਦੇ ਸੀ ਉਹਨਾਂ ਦੀ ਬ੍ਰੇਕ ਹੋਈ ਹੁੰਦੀ ਹੈ ਇਹ ਵਾਲੇ। ਤੇ ਮਤਲਬ ਜਿੰਦਾ ਉੱਥੇ ਹੁੰਦਾ ਵਾ, ਪਿੱਛੇ ਆਉਂਦਾ ਹੀ ਚੱਲਦਾ ਵਾ। ਹਾਂਜੀ, ਤੇ ਅਸੀਂ ਜਾਵਾਂਗੇ ਹੁਣ ਮੰਡੇ ਸਕੂਲ। ਗੁਰਫਤਿਹ ਕੱਲ ਵੀ ਨਹੀਂ ਗਿਆ ਸੀ, ਮੈਂ ਗਈ ਸੀ ਕੱਲ, ਮੈਂ ਹੋਈ ਸੀ ਠੀਕ ਕੱਲ। ਹਾਂਜੀ, ਮੈਂ ਹੋਈ ਸੀ ਠੀਕ ਤੇ ਮੈਂ ਸਿਰ ਸੁਰ ਨਹਾ ਲਿਆ ਸੀ ਟਾਈਮ ਨਾਲ ਹੀ। ਹੁਣ ਵਾਹੁਣ ਦਾ ਟਾਈਮ ਹੋਇਆ ਸਿਰ। ਮੰਮਾ ਬਹੁਤ ਵਧੀਆ ਲੱਗਦਾ ਵਾ ਜੇ ਮੈਂ ਬਣਾਉਂਗੀ ਵੀਡੀਓ। ਪ੍ਰਕਾਸ਼ ਦਿਹਾੜਾ ਵਾ ਅੱਜ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਵਾ। ਹਾਂਜੀ, ਤੇ ਅੱਜ ਮਿਲੇ ਹੀ ਪਕੌੜੇ ਤੇ ਉਹ ਇੰਜੋਏ ਕੀਤੇ ਸੀ ਮਾਰਨਿੰਗ ਟਾਈਮ। ਮੈਂ ਵੈਸੇ ਬ੍ਰੈਡ ਜੈਮ ਖਾਦਾ ਸੀ, ਚਾਹ ਵੀ ਥੋੜੀ ਕੁ ਪੀਤੀ ਸੀ ਮੈਂ, ਕਿਉਂਕਿ ਮੈਨੂੰ ਇੰਨਾ ਹੈਵੀ ਜਿਹਾ ਖਾਣਾ ਪਸੰਦ ਹੈ।
ਹੈਲੋ।
ਸਵੇਰ ਦਾ ਮੀਂਹ ਪੈਂਦਿਆ ਹੈ ਨਾ ਮਮਾ? ਆਪਾਂ ਚੱਲੀਏ ਫਿਰ?
ਜਾਂਦੇ ਆ, ਪਾਪਾ ਨੂੰ ਉਠਾਓ।
ਪਾਪਾ ਨੇ ਨਹੀਂ ਉੱਠਣਾ ਲੱਗਦਾ।
ਗੁਰਫਤਿਹ, ਸਿੱਧਾ ਕਰਨਾ ਸਿਰ।
ਨਾਨੀ ਰਸੋਈ ਤੇ ਕਰਨ ਦੇ ਆਪਣਾ ਕੰਮ।
ਨਾਨੀ ਬਣਾਉਂਦੇ ਚਾਹ ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਸੁਖਮਨੀ ਸਾਹਿਬ ਦਾ ਪਾਠ। ਬ੍ਰੇਕ ਹੋਈ।
ਜਪਜੀ ਸਾਹਿਬ ਦਾ ਕਰ ਲਿਆ ਵਾ। ਚਾਹ ਪਾਉਂਦੇ ਨਾਨੀ ਗਲਾਸੀਆਂ 'ਚ। ਮਾਮੂ ਨੇ ਪਤਾ ਨਹੀਂ ਕਦੋਂ ਆਉਣਾ। ਨਾਨੀ, ਕਦੋਂ ਆਊਗਾ ਮਾਮੂ? ਹੈਂ? ਮਾਮੂ ਨੇ ਆਉਣਾ ਸ਼ਾਮਾਂ ਨੂੰ। ਫਿਰ ਆਪਾਂ ਵੀ ਸ਼ਾਮਾਂ ਨੂੰ ਨਹੀਂ ਜਾਵਾਂਗੇ, ਕਿਉਂਕਿ ਸ਼ਾਮ ਤੋਂ ਬਾਅਦ 4 ਵਜੇ ਤੱਕ ਪਾਠ ਆ, ਤੇ ਇਸ ਕਰਕੇ ਆਪਾਂ ਫਿਰ 4 ਵਜੇ ਤੋਂ ਬਾਅਦ ਹੀ ਜਾਵਾਂਗੇ। 4:30 ਅਰਦਾਸ ਹੋਣੀ ਆ।
ਇੱਧਰ ਮੈਂ ਗੁਰਫਤਿਹ ਦਾ ਵਾਹਤਾ ਸਿਰ, ਇਹਦਾ ਵਾਹਤਾ, ਉਸ ਤੋਂ ਬਾਅਦ ਮੈਂ ਮਨਮੀਤ ਦਾ ਵਾਹੁਣੀ। ਚਾਦਰਾਂ ਲੈ ਕੇ ਤੇ ਬੱਚੇ ਪਏ ਸੀਗੇ, ਅੱਜ ਮੌਸਮ ਥੋੜਾ ਠੰਡਾ ਜਿਹਾ ਹੋਇਆ ਤੇ ਚਾਦਰਾਂ ਚੁੱਕੀਆਂ ਹੀ ਨਹੀਂ ਆ। ਲੰਮੇ ਪਏ, ਕਦੀ ਇਹ ਲੈਂਦੇ ਕਦੀ ਨਿਕਲ ਜਾਂਦੇ। ਪਾਪਾ ਅਜੇ ਏਸੀ ਵਾਲੇ ਰੂਮ 'ਚ ਆ।
ਲਿਆ ਦੀ ਦਵਾ ਦਾ ਹੁਣ।
ਗੁਰਫਤਿਹ ਦਾ ਵੱਜ ਗਿਆ। ਗੁਰਫਤਿਹ ਸਵੇਰ ਦਾ ਕ੍ਰਿਸ਼ਨਾ ਬਣਿਆ, ਮਤਲਬ ਇਹਦਾ ਨਾ ਇਹਦਾ ਜਿਹੜਾ ਚੁੱਕ ਕੇ ਚੁੱਕ, ਇੱਕ ਮਿੰਟ, ਚੁੱਕ ਕੇ ਇੰਦਾ ਕੀਤਾ ਹੀ ਹਿੰਗਰ।
ਲਿਆ ਮੰਮੀ ਤੇ ਤੇਰਾ ਵਾਵਾ ਤੇ ਚਾਹ ਪੀ ਲਈਏ, ਮੁੜ ਕੇ ਮੈਂ ਤੇਲ ਲਾ ਦਾਂ ਤੇਰੇ। ਪ੍ਰਭ ਕਾ ਸੇਵਕ ਨਾਮ ਕੇ ਰੰਗ। ਨਾਨਕ ਸੋ ਸੇਵਕ ਕੋ ਸਾਥ ਸਾਥ ਸਮਾਰੇ। ਆਪਣੇ ਜਨ ਕਾ ਪਰਦਾ ਢਾਕੇ, ਆਪਣੇ ਸੇਵਕ ਕੀ, ਆਪਣੇ ਸੇਵਕ ਕੋ ਨਾਮ ਜਪਾਏ। ਮਾਨਸ ਯਤਨ ਕਰਤ ਬਿਰਤੇ ਸੀ ਮੈਂ ਕਲ ਰਾਖੇ, ਕਰੇ ਪੁਸ਼ਕਰ ਕੋਟ ਲਾਖੇ। ਜੈਸਾ ਸਾਤ ਨਾਨਕ ਕਨ ਸਿੱਧੇ ਕਰ ਹਾਥ, ਮਾਨਸ ਜਤਨ ਕਰਤ ਬਹੁ ਭਾਂਤ, ਤਿਸ ਕੇ ਕਰਤਬ ਬਿਰਤੇ ਸਭ।
ਮੇਰੀ ਚੀਜ਼
ਸੋ ਸੰਗ ਪ੍ਰੀਤ। ਸਾਸੋ ਬਾਬਾ ਹਰ ਕੀ ਸ਼ਰਨੀ। ਰੋਗ ਮਿਟਿਆ ਖੌਫ ਜਲਾਏ। ਪਾਏ। ਨਾਨਕ ਕਾਂਟੀ ਜਮ ਫਾਂਸੀ। ਗੁਰ ਦੇਵ।
ਜੈਕਾਰ। ਕਹੋ ਨਾਨਕ ਜਾ ਕੇ ਮਸਤਕ ਲੇਖ। ਏਕੋ ਸਿਮਰ ਏਕਸ ਕੇ ਗੁਣ ਗਾਉ।
ਆਟਾ ਜ਼ਿਆਦਾ ਲਾਲ ਹੋ ਗਿਆ।
ਨਹੀਂ ਬਸ।
ਹਰ ਨਾਮ ਸਿਮਰ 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 ਸੁਖ ਪਾਵੋ, ਤਰੇ ਸੰਸਾਰ। ਬਿਨ ਭਗਤ ਸੁਖ ਨਿਤ ਨਾਮ, ਬੂਟਤ ਜਾਤ ਪਾਏ ਬਿਸਰਾਮ। ਨਾਨਕ ਕਹੋ ਵਤਨਾ। ਹਰ ਰਸ ਪਾਵੇ ਬਿਰਲਾ ਕੋ ਪਾਵੇ ਸੰਗ।
ਇੱਧਰ ਹੀ ਘੁਮਾ ਦੇ ਘੜੀ ਜੀ ਹੈ ਘੜੀ ਜੀ।
ਏਕ ਬਸੰਤ ਪ੍ਰਸਾਦ ਨਾਮ ਜਪ ਲਿਆ, ਤਾਕੀ ਉਪਮਾ ਕਹੀ ਨ ਜਾਏ। ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਸਾਰੇ ਠੀਕ ਠਾਕ ਵਧੀਆ ਹੋਵੋਗੇ, ਆਪਾਂ ਵਧੀਆ। ਲਓ ਜੀ, ਆਪਾਂ ਘਰੋਂ ਚੱਲ ਪਏ ਸੀਗੇ। ਮਨਮੀਤ ਬੈਠੀ ਆ ਪਿੱਛੇ, ਫਤਿਹ ਬੈਠਾ ਮੇਰੇ ਨਾਲ ਗਾੜੀ। ਫਤਿਹ ਨੇ ਦਸਤਾਰ ਨਹੀਂ ਬਣਾਈ ਅੱਜ, ਕਹਿੰਦਾ ਮੰਮਾ ਰਹਿਣ ਦੋ, ਇਹ ਸਵੇਰੇ ਸਵੇਰੇ ਨਹਾ ਕੇ ਤੇ ਵਾਲਿਆ ਸੀ। ਤੇ ਬਾਅਦ ਚੋਂ ਆਪਾਂ ਲੱਗ ਪਏ ਚੁਪਹਿਰਾ ਕੱਟਣ, ਘਰੇ ਹੀ ਪਾਠ ਕਰਨ ਲੱਗ ਪਏ। ਪਾਠ ਕਰਕੇ ਮੁੜ ਕੇ ਉਸ ਤੋਂ ਬਾਅਦ ਚਾਹ ਪੀਤੀ, ਉਸ ਤੋਂ ਬਾਅਦ ਵੀਡੀਓ ਨਹੀਂ ਸ਼ੂਟ ਕੀਤੀ ਗਈ ਕਿਉਂਕਿ ਫਟਾਫਟ ਹੋਇਆ ਹੈਗਾ ਕਿ ਟਾਈਮ ਨਾਲ ਚੱਲੀਏ। ਫਿਰ ਆਪਾਂ ਹੋ ਗਏ ਆਪਾਂ ਨੂੰ ਮਤਲਬ 10-15 ਮਿੰਟ, 15 ਕੁ ਮਿੰਟ ਹੋ ਗਏ ਤੁਰਿਆਂ ਨੂੰ ਘਰੋਂ। ਆਪਾਂ ਕਾਫੀ ਅੱਗੇ ਆ ਗਏ ਆ ਤੇ ਮੀਂਹ ਪੈਣ ਡਿਆ ਵਾ ਨਿੱਕਾ ਨਿੱਕਾ। ਆਹ ਵੇਖੋ, ਭੂਰ ਜੀ ਪੈਣ ਡਈ ਆ।
ਕੋਈ ਨਹੀਂ, ਇੰਨਾ ਵਾ ਕਿ ਚਲੋ ਹਨਾ, ਗੱਡੀ ਤੇ ਕੋਈ ਹੈ ਨਹੀਂ ਗਾ, ਉਸ ਤਰ੍ਹਾਂ ਬਾਈਕ ਤੇ ਬੜਾ ਔਖਾ ਸੀਗਾ ਮੀਂਹ ਦੇ ਵਿੱਚ। ਤੇ ਤੁਹਾਨੂੰ ਨਾ ਮੈਂ ਨਾ ਉਹਦਾ ਵੀਰ ਦਾ ਪਿੰਡ ਵਿਖਾਉਣੀ ਜਿਹੜਾ USA 'ਚ ਵੀਰ ਕੋਲੋਂ ਮਤਲਬ ਵੀਰ ਨੂੰ ਸਜ਼ਾ ਜਿੰਨਾ ਕੋਲ ਮਤਲਬ ਅਣਜਾਣੇ 'ਚ ਐਕਸੀਡੈਂਟ 'ਚ ਤਿੰਨ ਲੋਕ ਮਰ ਗਏ ਤੇ ਉਹਨਾਂ ਨੂੰ ਸਜ਼ਾ ਜਿਨ੍ਹਾਂ ਨੂੰ ਕਹਿਣ ਡਏ ਹਰਜਿੰਦਰ ਵੀਰ ਜੀ ਦਾ, ਉਹਦਾ ਮੈਂ ਤੁਹਾਨੂੰ ਪਿੰਡ ਵਿਖਾਉਣੀ। ਸਾਡੇ ਬਿਲਕੁਲ ਮਤਲਬ ਪੇਕਿਆਂ ਮੇਰਿਆਂ ਦੇ ਨਾਲ ਵਾ, ਬਿਲਕੁਲ ਸਾਡੇ ਪਿੰਡ ਦੇ ਲਾਗੇ ਪਿੰਡ ਵਾ ਵੀਰ ਜੀ ਦਾ। ਤੇ ਮੈਂ ਤੇ ਇਹਨਾਂ ਨੂੰ ਕਹਿਣ ਡਈ ਸੀ ਆਪਾਂ ਘਰੇ ਚੱਲੀਏ, ਕਹਿੰਦੇ ਨਹੀਂ ਘਰੇ ਨਹੀਂ ਜਾਣਾ ਵੀ। ਮੈਂ ਕਿਹਾ ਵੇਖ ਕੇ ਆਉਣੇ ਆ ਵੀਰ ਦੀ ਮਾਤਾ ਕਿਵੇਂ ਆ, ਤੇ ਕਹਿੰਦੇ ਨਹੀਂ ਟਾਈਮ ਨਹੀਂ ਹੈਗਾ, ਵੇਹਣੇ ਆ, ਜੇ ਮੰਨ ਗਏ ਤੇ ਫਿਰ ਆਪਾਂ ਘਰੇ ਜਾਵਾਂਗੇ। ਤੇ ਬਾਕੀ ਤੁਹਾਨੂੰ ਮੈਂ ਨਾ ਵੀਰ ਜੀ ਦਾ ਪਿੰਡ ਵਿਖਾਉਣੀ ਆ, ਮਤਲਬ ਰਟੌਲ ਪਿੰਡ ਵਾ ਵੀਰੇ ਦਾ, ਤੇ ਉਹ ਤੁਹਾਨੂੰ ਮੈਂ ਵਿਖਾਉਂਗੀ ਪਿੰਡ। ਤੇ ਸਾਰੇ ਜਣੇ ਚਲੋ ਅਰਦਾਸ ਕਰੋ ਹਨਾ ਕਿ ਚਲੋ ਵੀਰ ਦੀ ਜਿਹੜੀ ਸਜ਼ਾ ਵਾ ਉਹ ਘੱਟ ਜਾਵੇ ਤੇ ਚਲੋ ਵੀਰ ਹਨਾ ਕਿ ਆਂਦੇ ਮਤਲਬ ਕਿ ਫਾਦਰ ਸਾਹਿਬ ਨਹੀਂ ਹੈਗੇ ਵੀਰ ਦੇ, ਤੇ ਮੰਮੀ ਇਕੱਲੀ ਆ, ਦੋ ਭਰਾ ਵਾ ਵੀਰ ਹੋਣੀ, ਤੇ ਫਾਦਰ ਦੀ ਡੈਥ ਹੋ ਗਈ, ਫਾਦਰ ਨਹੀਂ ਹੈਗੇ ਤੇ ਮੰਮੀ ਉਹਦੇ ਆ। ਤੇ ਆਂਦੇ ਮਤਲਬ ਕਿ ਚਲੋ ਹਨਾ ਤੁਹਾਨੂੰ ਪਤਾ ਹੈ ਜਿਹੜੀਆਂ ਵੱਡੀਆਂ ਕੰਟਰੀਆਂ 'ਚ ਜਾਣਾ ਕਿਹੜਾ ਸੌਖਾ ਵਾ, ਕਿ ਬੜਾ ਔਖਾ ਵਾ, ਕਿ ਪੈਲੀ ਪੂਲੀ ਵੇਚ ਕੇ ਵੀਰ ਜੀ ਨੂੰ ਹਨਾ ਬਾਹਰ ਭੇਜਿਆ ਸੀ, ਬੜਾ ਔਖਾ ਵਾ। ਤੇ ਚਲੋ ਗਾੜੀ ਪਰਮਾਤਮਾ ਚਲੋ ਬਾਬਾ ਦੀਪ ਸਿੰਘ ਜੀ ਹਨਾ ਕਿ ਉਹਦੀ ਜਿਹੜੀ ਸਜ਼ਾ ਵਾ ਘੱਟ ਹੋ ਜੇ, ਮਾਲਕ ਕਿਰਪਾ ਕਰਨ ਕਿ ਮਾਫੀ ਹੋ ਜੇ ਹਨਾ, ਬਾਬਾ ਦੀਪ ਸਿੰਘ ਜੀ ਕਿਰਪਾ ਕਰਨ ਤੇ ਮਾਫੀ ਹੋ ਜੇ। ਤੇ ਆਹ ਵੇ ਵੀਰ ਜੀ ਦਾ ਪਿੰਡ, ਹੁਣ ਮੈਂ ਤੁਹਾਨੂੰ ਬੈਕ ਕੈਮਰੇ ਨਾਲ ਵਿਖਾਉਣੀ ਆ।
ਤਦੀਆਂ ਬੜੀਆਂ
ਲਾਇਓ ਘਰ।
ਲਓ ਜੀ, ਆਪਾਂ ਹੋ ਚੱਲੇ ਆ ਰਟੌਲਾਂ 'ਚ, ਰਟੌਲ ਪਿੰਡ 'ਚ ਐਂਟਰ। ਬਸ ਆਪਾਂ ਸੂਏ ਤੋਂ ਪਰਲੇ ਬੰਨੇ ਆ, ਪਿੰਡ ਰਟੌਲ ਆ ਵੇ। ਆਹ ਰਟੌਲਾਂ ਦਾ ਵਾ, ਰਟੌਲ ਪਿੰਡ ਵਾ, ਵੀਰ ਜੀ ਦਾ ਆ ਗਿਆ ਪਿੰਡ।
ਹਾਂ।
ਹੁਣ ਘਰ ਦਾ ਤੇ ਪਤਾ ਨਹੀਂ ਸਾਨੂੰ, ਨਹੀਂ ਤੇ ਘਰ ਵੀ ਤੁਹਾਨੂੰ ਵਿਖਾ ਦੇਣਾ ਤੇ ਮਿਲ ਆਉਣਾ ਸੀ ਉਹਦੀ ਮਾਤਾ ਨੂੰ, ਸਾਨੂੰ ਪਤਾ ਪਤਾ ਨਹੀਂ ਘਰ ਕਿੱਥੇ ਵੀਰੇ ਦਾ, ਤੇ ਨਾਲੇ ਟਾਈਮ ਨਹੀਂ ਹੈਗਾ ਹਨਾ, ਇਸ ਤਰ੍ਹਾਂ ਜਾਂਦੇ ਚੰਗੇ ਜਿਹੇ ਵੀ ਨਹੀਂ ਲੱਗੀ ਤੇ ਉਸ ਤਰ੍ਹਾਂ ਤੇ ਚਲੋ ਕੋਈ ਜਾਣ ਦਾ ਡਰ ਵੀ ਨਹੀਂ ਆ, ਪਰ ਅਗਲਾ ਕਹਿ ਹੀ ਦਿੰਦਾ ਵਾ ਕਿ ਹਨਾ ਜੇ ਆਪਾਂ ਜਾਵਾਂਗੇ ਉੱਥੇ ਵੀਡੀਓ ਥੋੜਾ ਬਣਾਵਾਂਗੇ, ਚੰਗੇ ਜਿਹੇ ਨਹੀਂ ਲੱਗੀਦਾ ਹਨਾ। ਤੇ ਇੱਧਰ ਹੈਗਾ ਵਾ ਗੁਰਦੁਆਰਾ ਸਾਹਿਬ ਪਿੰਡ ਰਟੌਲ 'ਚ। ਤੇ ਅੱਜ ਵੀ ਨਾ ਚੁਪਹਿਰਾ ਹੋਣ ਡਿਆ ਸੀਗਾ, ਲਾਈਵ ਲਾਇਆ ਸੀ ਆਪਾਂ ਨੇ ਘਰੇ ਚੁਪਹਿਰਾ। ਆ ਵੇਖੋ ਆ ਗੁਰਦੁਆਰਾ ਸਾਹਿਬ ਆ, ਸਤਨਾਮ ਸ਼੍ਰੀ ਵਾਹਿਗੁਰੂ।
ਕਿਹੜਾ ਕਰਦਾ?
ਇਹ ਗੁਰਦੁਆਰਾ ਪਤਾ ਨਹੀਂ ਕਿਹੜਾ, ਰਟੌਲ ਪਿੰਡ 'ਚ ਹੀ ਗੁਰਦੁਆਰਾ, ਪਤਾ ਨਹੀਂ ਕਿਹੜਾ ਗੁਰਦੁਆਰਾ ਵਾ,
ਨਾ ਮੈਨੂੰ ਨਾ ਕੋਲ ਕਹਿ ਕੇ ਬੁਲਾਉਂਦੇ।
ਨਾਂ ਦਾ ਨਹੀਂ ਪਤਾ। ਤੇ ਅੱਜ ਨਾ ਚੁਪਹਿਰਾ ਸਾਹਿਬ ਹੋਣ ਡੇ ਤੇ ਚੁਪਹਿਰਾ ਸਾਹਿਬ 'ਚ ਵੀ ਮਤਲਬ ਲੋਕੀ ਥੱਲੇ ਕਮੈਂਟ ਇੰਨੇ ਕਰਦੇ, ਕਹਿੰਦੇ ਕਿ ਸਾਰੇ ਜਣੇ ਅਰਦਾਸ ਕਰੋ ਬਾਬਾ ਦੀਪ ਸਿੰਘ ਜੀ ਕਿ ਮਤਲਬ ਵੀਰ ਦੀ ਜਿਹੜੀ ਸਜ਼ਾ ਉਹ ਮਾਫ ਹੋ ਜੇ, ਘੱਟ ਹੋ ਜੇ, ਤੇ ਸਾਰੇ ਜਣੇ ਕਮੈਂਟ ਕਰਦੇ ਪਏ ਸੀਗੇ। ਤੇ ਚਲੋ ਵਧੀਆ, ਬਾਬਾ ਦੀਪ ਸਿੰਘ ਜੀ ਕਰਨ ਕਿਰਪਾ ਤੇ ਚਲੋ ਵਿਚਾਰੇ ਦੀ ਹਨਾ ਸਜ਼ਾ ਜਿਹੜੀ ਘੱਟ ਹੋ ਜੇ। ਜੀ ਆਪਾਂ ਲੰਘ ਆਏ ਆ ਅੱਗੇ, ਮਤਲਬ ਬਾਹਰਲੀ ਬਾਹਰਲੀ ਫਿਰਨੀ ਆਪਾਂ ਨੂੰ ਘਰ ਦਾ ਤੇ ਪਤਾ ਨਹੀਂ, ਨਾ ਹੀ ਆਪਾਂ ਪੁੱਛਿਆ ਵੇ, ਕਹਿੰਦੇ ਨਹੀਂ ਚੰਗੇ ਜਿਹੇ ਨਹੀਂ ਲੱਗੀਦਾ, ਤੇ ਆਪਾਂ ਨੀ ਕਿਸੇ ਨੂੰ ਪੁੱਛਿਆ ਹੋਵੇ।
ਹੁਣ ਤੁਹਾਨੂੰ ਨਹੀਂ ਪਤਾ ਨਹੀਂ।
ਇਸ ਤਰ੍ਹਾਂ ਬਾਪੂ ਇੱਕ ਬੈਠਾ, ਇਹਨੂੰ ਬਾਪੂ ਇਕੱਲੇ ਜਿਹਨੂੰ ਬੰਦਾ ਪੁੱਛ ਲੇ।
ਹੈਂ ਜੀ, ਆਪਾਂ ਅੱਗੇ ਲੰਘ ਆਏ, ਇਹਦੇ ਪਾਪਾ ਨਹੀਂ ਮੰਨੇ ਮਨਵੀਰ ਦੇ ਤੇ ਫਤਿਹ ਦੇ ਪਾਪਾ ਨਹੀਂ ਮੰਨੇ, ਸੌਰੀ। ਫਤਿਹ ਕਹਿੰਦੇ ਮੇਰੇ ਪਾਪਾ ਕਿਹਾ ਕਰ, ਤੇ ਫਤਿਹ ਦੇ ਪਾਪਾ ਨਹੀਂ ਮੰਨੇ। ਤੇ ਚਲੋ ਕੋਈ ਨਹੀਂ। ਤੇ ਆਪਾਂ ਹੁਣ ਜਾਂਦੇ ਪਏ ਆ ਘਰੇ, ਤੇ ਘਰੇ ਜਾ ਕੇ ਮੈਨੇ ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਓ। ਤੇ ਮਿਲਦੇ ਆ ਤੁਹਾਨੂੰ ਘਰੇ ਜਾ ਕੇ ਆਪਾਂ। ਤੇ ਘਰੇ ਜਾ ਕੇ ਜੇ ਵੀਡੀਓ ਸ਼ੂਟ ਹੋਈ, ਘਰੇ ਜਾ ਕੇ ਵੀਡੀਓ ਬਣਾਉਣੀ। ਆਪਾਂ 5:30 ਹੋ ਗਏ ਆ ਤੇ ਆਪਾਂ ਨੇ ਮਤਲਬ 1 ਘੰਟੇ 'ਚ ਪਹੁੰਚ ਜਾਣਾ, 6:30 ਵਜੇ ਤੱਕ ਆਪਾਂ ਪਹੁੰਚ ਜਾਣਾ ਵਾ। ਤੇ ਮਿਲਦੇ ਤੁਹਾਨੂੰ ਘਰੇ ਜਾ ਕੇ।
ਹੁਣ ਮੈਂ ਵੀ ਸਿੱਧਾ ਰਾਹ ਨਾ।
ਜੀ, ਆਪਾਂ ਆਪਣੇ ਪਿੰਡ 'ਚ ਹੋ ਗਏ ਆ ਐਂਟਰ ਤੇ ਹੁਣ ਆਪਾਂ ਖੋਲਦੇ ਆ ਘਰੇ ਜਾ ਕੇ ਦਰਵਾਜ਼ਾ। ਆਪਾਂ ਨੂੰ ਇੰਨਾ ਟਾਈਮ ਲੱਗਾ ਵਾ, 1 ਘੰਟਾ ਪੂਰਾ।
ਕੀ ਬਣਿਆ? ਆ ਆ ਲੋ।
ਓਏ ਓਏ, ਆਰਾਮ ਨਾਲ।
ਕੀ ਬਣਿਆ?
ਤੇ ਆਏ ਵੀ ਆਪਾਂ ਸਲੋ ਸਲੋ, ਆਰਾਮ ਆਰਾਮ ਨਾਲ। ਤੇ ਹੁਣ ਆਪਾਂ ਖੋਲਦੇ ਆ ਦਰਵਾਜ਼ਾ ਘਰੇ ਜਾ ਕੇ।
ਹਾਂ ਹਾਂ,
ਤੇ ਆਪਾਂ ਪਹੁੰਚ ਚੁੱਕੇ ਆ ਘਰੇ 1 ਘੰਟੇ ਬਾਅਦ।
2 10 20
ਤੇ ਮੀਂਹ ਇੱਥੇ ਵੀ ਬਹੁਤ ਵਾ ਅੱਜ ਨਾ, ਮੀਂਹ
ਮੇਰੇ ਵਿੱਚ ਗੱਡੀ ਰਹੇ ਹੋ।
ਐਪਲ।
ਸਾਰੇ ਹੀ ਆ ਨਿੱਕਾ ਨਿੱਕਾ।
ਆਪਾਂ ਪਹੁੰਚ ਗਏ ਘਰ, ਆਪਾਂ ਖੋਲ ਲਏ ਬੂਹੇ ਬਾਵੇ ਹੋਰ ਹੋਈ ਥੋੜਾ ਥੋੜਾ ਫਰਾਈ।
ਇੱਧਰ ਮੰਮਾ ਕੱਢਣ ਡਿਆ ਸਮਾਨ।
ਇਧਰ ਮੰਮਾ ਪਾਪਾ ਸਮਾਨ ਕੱਢਣ ਦੇ ਆ। ਤੇ ਮੰਮਾ ਮੈਂ
ਹੈ ਨਹੀਂ ਨਾ ਘਰੇ ਤੁਹਾਡੇ ਕੋਈ।